ਜਲ ਸਰਕਾਰ ਦੇ ਵੱਲੋਂ ਮੁਰ ਤੋਂ ਨੌਕਰੀਆਂ ਦਾ ਪਿਟਾਰਾ ਜੁੜਾਏ ਖੋਲ ਦਿੱਤਾ ਗਿਆ ਹੈ 586 ਨੌਜਵਾਨਾਂ ਨੂੰ ਨਿਯੁਕਤੀ ਪੱਤਰ ਮਿਲਿਆ ਹੈ ਸਿਹਤ ਵਿਭਾਗ ਦੇ ਵਿੱਚ ਨੌਜਵਾਨਾਂ ਨੂੰ ਵੱਡੀ ਪੱਧਰ ਤੇ ਨੌਕਰੀਆਂ ਮਿਲੀਆਂ ਮੁੱਖ ਮਹਿਮਾਨ ਦੇ ਵਜੋਂ ਸਿਹਤ ਮੰਤਰੀ ਡਾਕਟਰ ਬਲਬੀਰ ਉਥੇ ਪਹੁੰਚੇ ਤੇ ਉਨ੍ਹਾਂ ਦੇ ਵੱਲੋਂ ਜਿਹੜਾ ਹੈ ਨੌਕਰੀ ਪ੍ਰਾਪਤ ਕਰਨ ਵਾਲਿਆਂ ਨੂੰ ਕੰਮ ਕਰਨ ਲਈ ਪ੍ਰੇਰਿਤ ਕੀਤਾ ਗਿਆ ਤੇ ਇਮਾਨਦਾਰੀ ਅਤੇ ਮਿਹਨਤ ਦੇ ਨਾਲ ਕੰਮ ਕਰਨ ਦੀ ਸਲਾਹ ਡਾਕਟਰ ਬਲਬੀਰ ਨੇ ਦਿੱਤੀ ਹੈ ਬਲਬੀਰ ਸਿੰਘ ਨੇ 586 ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਤੇ ਲਈ ਨਿਯੁਕਤੀ ਪੱਤਰ ਵੰਡੇ ਆ ਅਪਾਰਟਮੈਂਟ ਦੇ ਵਿੱਚ ਮਲਟੀਪਰਪਸ ਹੈਲਥ ਵੰਟਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਸਿਹਤ ਕ੍ਰਾਂਤੀ ਸ਼ੁਰੂ ਕੀਤੀ ਹੈ ਜੀ ਉਹਦਾ ਉਹਦੀ ਇੱਕ ਹੋਰ ਕੜੀ ਹੈ ਦਿਸ ਇਜ਼ ਅ ਅਦਰ ਆਈ ਊਡ ਸੇ ਇਲਸਟਰੀਅਸ ਫਾਦਰ ਇਨ ਦਾ ਕੈਪ ਆਵਰ ਟੂ ਕਰਦੀ ਚੀਫ ਸਟੇਟ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮਿਸ਼ਨ ਰੋਜ਼ਗਾਰ ਸਿਹਤ ਸਿੱਖਿਆ ਰੋਜ਼ਗਾਰ 263 ਤੋਂ ਜ਼ਿਆਦਾ ਕਿ ਥੋੜੇ ਦਿਨ ਪਹਿਲਾਂ ਦਿੱਤੇ ਸੀ ਔਰ ਅੱਜ ਜਿਹੜੇ ਹੈਗੇ ਆ ਇਹ 586 ਨਿਯੁਕਤੀ ਪੱਤਰ ਹੈ ਜਿਹਦੇ ਵਿੱਚ ਜ਼ਿਆਦਾ ਐਨਐਮ ਜਿਹਨੂੰ ਅਸੀਂ ਮਲਟੀ ਪਰਪਸ ਵਰਕਰ ਫੀਮੇਲ ਐਪੀਐਕਡਬਲ ਫੀਮੇਲ ਕਹਿੰਦੇ ਆ ਔਰ ਅਪਥਾਲੇਮੇ ਕਾ ਆਫੀਸਰ ਹੈ ਲੈਬਾਰਟਰੀ ਟੈਕਨੀਸ਼ੀਅਨ ਆ ਔਰ ਵਾਰਡ اٹینڈੈਂਟ ਆ 586 ਨੂੰ ਅੱਜ ਦਿੱਤੇ ਆ ਜੀ 450 ਸਾਡੇ ਹੋਰ ਹੈ ਵੈਰੀਫਿਕੇਸ਼ਨ ਚੱਲਦੀ ਪਈ ਆ ਉਹਨਾਂ ਨੂੰ ਵੀ ਜਲਦੀ ਦਿਆਂਗੇ ਕਿਸੇ ਤਰ੍ਹਾਂ ਡਾਕਟਰ ਦੀ ਭਰਤੀ ਹੋ ਰਹੀ ਹੈ ਜੀ ਸਟਾਫ ਨਰਸਿਸ ਦੀ ਭਰਤੀ ਹੋ ਰਹੀ ਹੈ ਔਰ ਜਿਹੜੇ ਮਲਟੀ ਪਰਪਸ ਹੈਲਥ ਵਰਕਰ ਫੀਮੇਲ ਨੂੰ ਦਿੱਤੇ ਆ ਮੇਲ ਵਾਲੇ ਜਿਹੜੇ ਹੈਗੇ ਆ ਉਹ ਉਹਨਾਂ ਦੀ ਵੀ ਡਿਮਾਂਡ ਆ ਉਹਨਾਂ ਦੀ ਵੀ ਬਹੁਤ ਜਲਦੀ ਭਰਤੀ ਕਰਾਂਗੇ ਸੋ ਮੈਂ ਜਿੰਨੇ ਵੀ ਸਾਡੇ ਸਿਹਤ ਨਾਲ ਜਿੰਨੇ ਵੀ ਸਾਡੇ ਮਤਲਬ ਵਰਕਰ ਹੈਗੇ ਆ ਉਹਨਾਂ ਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਤੁਸੀਂ ਇਤਮੀਨਾਮ ਰੱਖਣਾ ਸਾਰਿਆਂ ਦੀ ਵਾਰੀ ਆਏਗੀ ਮਾਨ ਸਰਕਾਰ ਦਾ ਜਿਹੜਾ ਮਿਸ਼ਨ ਹੈ ਇਹਦਾ ਜਿਸ ਤਰ੍ਹਾਂ ਉਹਨਾਂ ਨੇ ਟੇਲਾ ਤੱਕ ਪਾਣੀ ਪਹੁੰਚਾਇਆ ਇਹ ਸਹੂਦਾ ਵੀ ਸਾਰਿਆਂ ਤੱਕ ਪਹੁੰਚਾਵਾਂਗੇ ਜੀ ਅਸੀਂ 18 ਸਾਲਾਂ ਬਾਅਦ ਕੁਝ ਜਿੰਨਾਂ ਰੁਤਿਆਂ ਕਾਗਜ਼ਾਂ ਲੜਖੀਆਂ ਜਿਹੜੀਆਂ ਸੀ ਨਾ ਜਦੋਂ ਮੈਂ ਕਿਤੇ ਜਾਂਦਾ ਹੁੰਦਾ ਸੀ ਉੱਥੇ ਆਉਂਦੀਆਂ ਸੀ ਤੇ ਅਸੀਂ ਸਾਰਾ ਸੀ ਕੱਚਾ ਜੋਤੀ ਕਾ 18 ਸਾਲ 15 ਸਾਲ 18 ਸਾਲ ਹੋ ਗਏ ਸਾਨੂੰ ਤੇ ਉਹ ਹੁਣ ਅੱਜ ਪੱਕੀਆਂ ਹੋ ਗਈਆਂ ਜੀ ਉਹ ਬਹੁਤ ਖੁਸ਼ ਹੈ ਜੀ ਉਹ ਤੇ ਬਾਕੀ ਸਭ ਨੂੰ ਮੈਂ ਕਹਿੰਦਾ ਵੀ ਇਹ ਤਰੀਕਾ ਹੈਗਾ ਬਹੁਤ ਸਾਰੇ ਜਿਹੜੇ ਕੋਰੋਨਾ ਵਾਰੀਅਰ ਸੀਗੇ ਉਹਨਾਂ ਨੇ ਕੋਰੋਨਾ 'ਚ ਕੰਮ ਕੀਤਾ ਸੀਗਾ ਉਹਨਾਂ ਨੂੰ ਇਹਦੇ ਵਿੱਚ ਪਾਰਟ ਦਾ ਟਰੈਕਰ ਮਿਲਿਆ ਸੀ ਇਸੇ ਤਰ੍ਹਾਂ ਜਿਹੜੇ ਆਮ ਆਦਮੀ ਕਲੀਨਿਕ ਦੇ ਵਿੱਚ ਕਲੀਨिकल ਅਸਿਸਟੈਂਟ ਸੀਗੇ ਉਹ ਮਤਲਬ ਉਹ ਪੱਕੀ ਨੌਕਰੀ ਨਹੀਂ ਹੈ ਉਹ ਐਂਟਰੀ ਲੈਵਲ ਜੌਬ ਹੈ ਉਹਦੇ ਵਿੱਚ ਹੈਗਾ ਆਰਨ ਵੈਲਿਊ ਲਰਨ ਆਪਣਾ ਕੰਮ ਸਿੱਖਦੇ ਰਹੋ ਕਰੀ ਚੱਲੋ ਤੇ ਜਦੋਂ ਸਰਕਾਰੀ ਨੌਕਰੀ ਨਿਕਲਦੀ ਹੈ ਯੂ ਆਰ ਬੈਟਰ ਕੁਆਲੀਫਾਈਡ ਉਹਨਾਂ ਨੂੰ ਇਸ ਐਕਸਪੀਰੀਅੰਸ ਦੇ ਨੰਬਰ ਵੀ ਦਿੰਨੇ ਆ। ਤਾਰ ਤਾਂ ਸਾਡੇ ਜਿਹੜੇ ਹੈਗੇ ਆ ਟੈਂਡਰ ਵਗੈਰਾ ਹੋ ਗਏ ਆ ਹੁਣ ਸਾਡੇ ਆਲਟੀਮੇਟਲੀ ਫਾਈਨਲ ਹੋ ਗਿਆ ਹੈਗਾ। ਚਾਰ ਮੈਡੀਕਲ ਕਾਲਜ ਤਾਂ ਜਿਹੜੇ ਸਾਡੇ ਸੈਂਟਰ ਦੀ ਸਿਸਟਰਸ ਨੇ ਚੱਲ ਰਹੇ ਆ ਵੀ ਅਸੀਂ ਹੋਰ ਵੀ ਸੋਚ ਰਿਹਾ ਤੇ ਅਸੀਂ ਘੱਟੋ ਘੱਟ ਜਿਹੜੇ ਹੈਗਾ ਉਹ 8 ਮੈਡੀਕਲ ਕਾਲਜ ਜਿਹੜਾ ਸਾਡਾ ਆਉਣ ਵਾਲੇ 1-2 ਸਾਲ ਚ ਟਿਚਾ ਵੀ 8-9 ਸ਼ੁਰੂ ਹੋ ਜਾਣ। ਔਰੀ ਔਰੀ ਫਿਰ ਸਾਰੇ ਹਰ ਡਿਸਟ੍ਰਿਕਟ ਲੈਵ ਤੁਰਦਾ ਔਰ ਮਲੇਰਕੋਟ ਨੇ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਉਹਦਾ ਥੋੜਾ ਜਿਹਾ ਲੈਂਡ ਇਸ਼ੂ ਸੀ ਜਿਹੜੇ ਕਿ ਅਸੀਂ ਰਿਜ਼ੋਲਵ ਕਰ ਲਿਆ ਹੁਣ ਉੱਥੇ ਕੰਮ ਸ਼ੁਰੂ ਹੋ ਜਾਏਗਾ ਇਸ ਤੋਂ ਸਵਾਇ ਜਿਹੜੇ ਬਣਿਆ ਜੀ ਸੀਤ ਭਗਤ ਸਿੰਘ ਨਗਰ ਜਿਹੜੇ ਮਾਰਜੋਗ ਮੁੱਖਪਤੀ ਸਾਹਿਬ ਤੋਂ ਪ੍ਰਵਾਨਗੀ ਮਿਲ ਚੁੱਕੀ ਹੈ ਸੰਗਰੂਰ ਦਾ ਪਹਿਲੇ ਹੀ ਹੈਗਾ ਜੀ ਔਰ ਇਸ ਤੋਂ ਸવાય ਮੋਗੇ ਦੇ ਵਿੱਚ ਆ ਔਰ ਗੁਰਦਾਸਪੁਰ ਦੇ ਵਿੱਚ ਆ ਤੇ ਇਹ 8 ਜਿਹੜੇ ਆ ਗਿਆ ਬਾਕੀ ਬਾਕੀ ਦੇ ਵੀ ਕਰਾਂਗੇ ਹੋਰ ਵੀ ਕਰਾਂਗੇ ਸੀਐਮ ਦੀ ਯੋਗਸ਼ਾਲਾ ਤੇ ਆਮ ਆਦਮੀ ਕਲੀਨਿਕ ਇਹ ਬਹੁਤ ਹੀ ਮਲਕੂਗਾ ਦੇਸ਼ ਦਾ ਦੁਨੀਆ ਦਾ ਬਿਹਤਰੀਨ ਮਾਡਲ ਹੈ ਜੀ ਪ੍ਰਾਇਮਰੀ ਕੇਅਰ ਦੇ ਵਿੱਚ ਬਹੁਤ ਸਾਰੇ ਹੋਰ ਖੋਲਾਂਗੇ ਜੀ ਆਉਣ ਵਾਲੇ ਸਮੇਂ ਚ ਇਹਦੀ ਡਿਮਾਂਡ ਬਹੁਤ ਹੈ ਸਾਡੇ ਕੱਲ੍ਹ ਮੇਰੇ ਸੈਕਟਰੀ ਜਾ ਕੇ ਆਇਆ ਜੀ ਆਪਣੇ ਜਿਹੜੇ ਯੂਨੀਅਨ ਸੈਕਟਰੀ ਦੇ ਨਾਲ ਮਿਲ ਕੇ ਮੀਟਿੰਗ ਕਰਕੇ ਆਇਆ ਸੈਕਟਰੀ ਦੇ ਨਾਲ ਮੈਂ ਪਹਿਲਾਂ ਅਨੱਡਾ ਜੀ ਨੂੰ ਮਿਲ ਕੇ ਆਇਆ ਸੀਗਾ ਸੋ ਸਾਨੂੰ ਪੂਰੇ ਮਹੀਨੇ ਦੇ ਸਾਡੇ ਜਿਹੜੇ ਫੰਡਸ ਆ ਇੱਕ ਮਹੀਨੇ ਚ ਮਹੀਨੇ ਡੇਢ ਮਹੀਨੇ ਚੱਲਣ ਲੱਗ ਜਾਣਗੇ ਅਸੀਂ ਬਹੁਤ ਸਾਰੇ ਹੋਰ ਵੀ ਆਮ ਆਦਮੀ ਕਲੀਨਿਕ ਵੀ ਖੋਲਾਂਗੇ ਦੂਜੇ ਹਾਸ ਤੇ ਇੰਸਟੀਚੂਸ਼ਨਸ ਵੀ ਖੋਲਾਂਗੇ ਔਰ ਜਿਹੜੇ ਬਾਕੀ ਐਗਜ਼ਿਸਟਿੰਗ ਹਸਪੀਟਲ ਆ ਉਹਨਾਂ ਦੇ ਵਿੱਚ ਅਸੀਂ ਯੂਨੀਵਰਸਲ ਅਵੇਲੇਬਿਲਟੀ ਆਫ ਡਰੱਗਸ ਮਾਨ ਸਾਹਿਬ ਨੇ ਸਾਨੂੰ ਖੁੱਲੇ ਫੰਡ ਦਿੱਤੇ ਹਾਲਾਂਕਿ ਕੇਂਦਰ ਦੇ ਫੰਡਸ ਸਾਨੂੰ ਨਹੀਂ ਮਿਲ ਰਹੇ ਸੀ ਅਜੇ ਲੇਕਿਨ ਅਸੀਂ ਸਾਰੀਆਂ ਦਵਾਈਆਂ ਮਿਲ ਰਹੀਆਂ ਸਾਰੇ ਸਰਕਾਰੀ ਰਸਤਿਆਂ ਚ ਐਕਸ ਰੇ ਅਲਟਰਾਸਾਉਂਡ ਕੌਣ ਸੀ ਡਾਕਟਰ ਭਰਤੀ ਕਰ ਰਹੇ ਆ ਸਟਾਫ ਤੁਹਾਡੇ ਸਾਹਮਣੇ ਭਰਤੀ ਕਰ ਰਹੇ ਆ ਔਰ ਬਿਲਡਿੰਗਸ ਨੂੰ ਊਪਗਰ ਕਰਨ ਸੋ ਸਾਰੇ ਕੰਮ ਜਿਹੜੇ ਆ ਗਿਆ ਲਗਾਤਾਰ ਰਾਤਰ ਚੱਲਣਗੇ ਜਿਹਦੇ ਵਿੱਚ ਬਿਲਡਿੰ ਇਨਫਰਾਸਟ੍ਰਕਚਰ ਵੀ ਆ ਗਿਆ ਐਚ ਆਰ ਹਿਊਮਨ ਜੈਡ ਜੇ ਨਵੀਂ ਰਿਸੋਰਸਸ ਐ ਡਾਕਟਰਸ ਐ ਪੈਰਾਮੈਡਿਕਸ ਆ ਉਹ ਵੀ ਆ ਲਗਾਤਾਰ ਜਿਹੜੇ ਹੈਗੇ ਆ ਅਸੀਂ ਰਿਕਰੂਟ ਕਰ ਰਹੇ ਆ ਤਾਂ ਕਿ ਲੋਕਾਂ ਨੂੰ ਜਿਹੜੀਆਂ ਹੈਗੀਆਂ ਬੈਸਟ ਪੋਸੀਬਲ ਗood ਕੁਆਲਿਟੀ ਹੈਲਥ ਸਰਵਿਸਸ ਮੈਨੇਜਡ ਐਂਡ ਫੰਡਡ ਬਾਈ ਦਾ ਗਵਰਨਮੈਂਟ ਖਰਚਾ ਸਾਰਾ ਸਰਕਾਰ ਕਰੇਗੀ ਤਾਂ ਕਿ ਲੋਕਾਂ ਨੂੰ ਜਿਹੜਾ ਆਲਰੇਡੀ ਆਮ ਆਦਮੀ ਕਲੀਨਿਕ ਕਰਕੇ 1050 ਕਰੋੜ ਰੁਪਏ ਦਾ ਆਊਟ ਆਫ ਪਾਕਟ ਐਕਸਪੈਂਸਸ ਬਚਿਆ ਲੋਕਾਂ ਦੇ ਇਸੇ ਤਰ੍ਹਾਂ ਸੈਕੰਡਰੀ ਕੇਅਰ ਟ੍ਰਾਇਰੀ ਕੇਅਰ ਦੇ ਵਿੱਚ ਵੀ ਇਸ ਤੋਂ ਵੱਧ ਜਿਹੜੇ ਪੈਸੇ ਆ ਲੋਕਾਂ ਦੇ ਬਚਿਆ ਨੋਟ ਓਨਲੀ ਕਿ ਮਾਨ ਸਾਹਿਬ ਨੇ ਇਹਦੇ ਵਿੱਚ ਕੀਤਾ ਉਹਨਾਂ ਨੇ ਟੋਲ ਪਲਾਜ਼ਾ ਵੀ ਜਿਹੜੇ ਬੰਦ ਕੀਤੇ 18 19 ਦੇ ਕਰੀਬ ਉਹਦੇ ਨਾਲ ਵੀ 61 ਲੱਖ ਰੁਪਏ ਦਾ ਲੋਕਾਂ ਨੂੰ ਡੇਲ ਹੀ ਜਾਦਾ ਹੋ ਰਿਹਾ ਤੁਹਾਡੇ ਮਾਨ ਸਰਕਾਰ ਜਿਹੜੇ ਲੋਕ ਪੱਕੀ ਜਿਹੜੇ ਕੰਮ ਕਰ ਰਹੀ ਆ ਲੋਕਾਂ ਨੂੰ ਪਸੰਦ ਵੀ ਆ ਰਹੇ ਆ ਹਾਲੀ ਮੈਡੀਕਲ ਕਾਲਜ ਵਾਸਤੇ ਨਵੀਂ ਬਿਲਡਿੰਗ ਇੰਨੇ ਬਣਦੀ ਸੀ ਉਹ ਸ਼ੁਰੂ ਹੋ ਰਿਹਾ ਜੀ ਕੰਮ ਉਹਦੇ ਚ ਲੈਂਡ ਇਸ਼ੂ ਸੀਗਾ ਉਹ ਟਸਾਲਵ ਹੋ ਗਿਆ ਹੁਣ ਸ਼ੁਰੂ ਹੋ ਰਿਹਾ ਜੀ ਉਹ ਕਾਫੀ ਕੰਮ ਤਾਂ ਹੋ ਗਿਆ ਜੀ ਉਹਦਾ ਸੀਸੀਟੀਵੀ ਦਾ ਕੰਮ ਮਲੇ ਚੱਲਦਾ ਤੇ ਆ ਅਸੀਂ ਰੱਖਿਆ ਜੀ ਹੋਮ ਕਾਫਟੇ ਵੀ ਰੱਖਿਆ ਆਲਰੇਡੀ ਜਿਹੜੇ ਪੈਸਕੋ ਦੇ ਥਰੂ ਆ ਕਾਫੀ ਜਿਆਦਾ ਦਸਰ ਹੋ ਜਾਇਆ ਉਹ ਲਗਾਤਾਰ ਡਿਪਲੋਇਮੈਂਟ ਚੱਲਦੀ ਆ ਪੰਜਾਬ ਦੇ ਵਿੱਚ ਅਸੀਂ ਇਹਨੂੰ ਇਸ਼ੂ ਨਹੀਂ ਬਣਦੇ ਆ ਕਿ ਵੈਸੇ ਵੀ ਅਸੀਂ ਜਿਹੜੇ ਡਿਸਟ੍ਰਿਕਟ ਕਾਉਂਸਲ ਬ ਤੇ ਦਾ ਡਿਪਟੀ ਪੁਲਿਸ ਰਾਜ ਚੇਅਰਪਰਸਨ ਐਸਐਸਪੀ ਸਿਵਲ ਸਰਜਨ ਔਰ ਉਹਦੇ ਚ ਬਾਕੀ ਸਾਰੇ ਮੈਂਬਰ ਆ ਗਿਆ ਉਹਨਾਂ ਦੀ ਅਸੀਂ ਕੋਆਰਡੀਨੇਸ਼ਨ ਕਰਾਤੀ ਆ ਛੋਟੇ ਹਸਪਤਾਲ ਦੀ ਐਸਐਚਓ ਲੈਵਲ ਤੇ ਜਿਹੜੇ ਐਸਐਮਓ ਉਹਨਾਂ ਦੀ ਡੀਐਸਪੀ ਲੈਵਲ ਤੇ ਔਰ ਜਿਹੜੇ ਸਾਡੇ ਸਿਵਲ ਸਰਜਨ ਉਹਨਾਂ ਦੀ ਉਹਨਾਂ ਦੀ ਕਮਿਸ਼ਨਰ ਆਫ ਪੁਲਿਸ ਦਾ ਐਸਐਸਪੀ ਲੈਵਲ ਤੇ ਔਰ ਡਿਪਟੀ ਕਮਿਸ਼ਨਰ ਦੀਆਂ ਕਮੇਟੀਆਂ ਬਣਾਤੀਆਂ ਵਿਦਨ 3 ਤੋਂ 5 ਮਿੰਟ ਦੇ ਵਿੱਚ ਜੇ ਕਿਤੇ ਕੋਈ ਗੱਲਬਾਤ ਹੁੰਦੀ ਆ ਤਾਂ ਸਾਡੀ ਪੁਲਿਸ ਪਹੁੰਚ ਜਾਂਦੀ ਆ ਹਰ ਜਗ੍ਹਾ ਤੇ ਮਤਲਬ ਸਕਿਉਰਿਟੀ ਗਾਰਡ ਖੜੇ ਹੁੰਦਾ ਜਿੱਥੇ ਤੁਸੀਂ ਮਰਜਨ ਕਰ ਕਿ ਜਰੂਰੀ ਨਹੀਂ ਆ ਕਿ ਕੋਈ ਬੰਦੂਕ ਲੈ ਕੇ ਜਾਂ ਡੰਡਾ ਲੈ ਕੇ ਬੰਦੇ ਹਸਪਤਾਲਾਂ 'ਚ ਖੜੇ ਹੋਣ। ਤੇ ਉਹਦੀ ਲੋੜ ਨਹੀਂ ਹੋਣੀ ਚਾਹੀਦੀ ਹੁੰਦੀ। ਸਾਰੇ ਜਿਹੜੇ ਸਪਾਈ ਹੁੰਦੇ ਆ ਨਾ ਜੀ ਉਹ ਬੰਦੂਕ ਲੈ ਕੇ ਨਹੀਂ ਚੱਲਦੇ। ਕੋਈ ਸਟੈਥੋਸਕੋਪ ਨਾਲ ਵੀ ਕੰਮ ਕਰਦਾ।